ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਪੰਜਾਬੀ ਰਿਸ਼ਤੇ ਫੋਨ ਨੰਬਰਾਂ ਸਮੇਤ ਨੋਟ ਕਰੋ। ਗੁਰਸਿੱਖ ਲੜਕਾ, ਮੋਗਾ ਏਰੀਆ, ਰਾਮਗੜ੍ਹੀਆ, ਖੋਖਰ ਭਾਈਕੇ, ਜਨਮ 1996, ਕੱਦ 5 ਫੁੱਟ 11 ਇੰਚ, ਇਲੈਕਟ੍ਰੀਕਲ ਇੰਜੀਨੀਅਰਿੰਗ ਦਾ 3 ਸਾਲ ਦਾ ਡਿਪਲੋਮਾ, ਯੂਰਪ ਵਿੱਚ truck driver, heavy licence holder, 2 lakh ਪ੍ਰਤੀ ਮਹੀਨਾ ਆਮਦਨ ਹੈ ਜੀ। ਸੰਪਰਕ ਨੰਬਰ ਹੈ 98886 20318। ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅੰਮ੍ਰਿਤਧਾਰੀ ਜੱਟ ਸਿੱਖ ਲੜਕਾ, ਸ਼ਹਿਰ ਬਠਿੰਡਾ, ਪੀਆਰ ਕੈਨੇਡਾ, ਜਨਮ 1998, ਕੱਦ 5 ਫੁੱਟ 11 ਇੰਚ, ਮਾਤਾ ਪਿਤਾ ਦਾ ਇਕੱਲਾ ਬੇਟਾ। ਸਟੱਡੀ ਹੈਗੀ ਹੈ ਜੀ 3 ਸਾਲ ਦੀ ਸਾਈਕੋਲੋਜੀ, 1 ਸਾਲ ਦਾ ਨਰਸਿੰਗ ਦਾ ਡਿਪਲੋਮਾ, ਪਰਮਾਨੈਂਟ ਜੌਬ ਹੈ ਜੀ ਇਹਨਾਂ ਦੀ ਹੈਲਥ ਕੇਅਰ ਕੈਨੇਡਾ ਦੇ ਵਿੱਚ। ਸੰਪਰਕ ਨੰਬਰ ਹੈ 76969 62813। ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਆਪਣੀ ਜਾਂਚ ਪੜਤਾਲ ਕਰਕੇ ਹੀ ਕਰੋ ਜੀ। ਸਾਡਾ ਕੰਮ ਸਿਰਫ ਐਡ ਪਾਉਣਾ ਹੈ, ਬਾਕੀ ਜਾਣਕਾਰੀ ਤੁਸੀਂ ਆਪ ਲੈਣੀ ਹੈ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਰਬਪ੍ਰੀਤ ਕੌਰ, ਜੱਟ ਸਿੱਖ ਲੜਕੀ, ਗਰੇਵਾਲ ਗੋਤ, ਜਨਮ 1980, ਸਟੱਡੀ ਪਲੱਸ 2, ਤਲਾਕਸ਼ੁਦਾ, ਇੰਸ਼ੋਰੈਂਸ ਕੰਪਨੀ ਦੇ ਵਿੱਚ ਜੌਬ ਕਰਦੀ ਹੈ ਜੀ। ਸੰਪਰਕ ਨੰਬਰ ਹੈ ਇਹਨਾਂ ਦਾ 90561 45022। ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਸਾਰੇ ਭੈਣ ਭਰਾਵਾਂ ਨੂੰ ਇੱਕ ਬੇਨਤੀ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਲੁਬਾਣਾ ਸਿੱਖ ਲੜਕਾ, ਜਲੰਧਰ ਏਰੀਆ, ਪੀਆਰ ਕੈਨੇਡਾ, ਜਨਮ 1993, ਕੱਦ 5 ਫੁੱਟ 8 ਇੰਚ, ਕੰਪਿਊਟਰ ਸਾਇੰਸ ਦੀ ਬੀਟੈਕ, ਐਮਟੈਕ ਪ੍ਰੋਜੈਕਟ ਮੈਨੇਜਮੈਂਟ ਕੈਨੇਡਾ ਤੋਂ, ਆਪਣਾ ਬਿਜ਼ਨਸ ਕੈਨੇਡਾ ਦੇ ਵਿੱਚ, ਪ੍ਰਾਪਰਟੀ 12 ਕਿੱਲੇ, ਆਪਣਾ ਘਰ ਕੈਨੇਡਾ ਦੇ ਵਿੱਚ। ਸੰਪਰਕ ਨੰਬਰ ਹੈ ਜੀ ਇਹਨਾਂ ਦਾ 783774 442। ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਆਪਣੀ ਜਾਂਚ ਪੜਤਾਲ ਕਰਕੇ ਹੀ ਕਰੋ ਜੀ। ਸਾਡਾ ਕੰਮ ਸਿਰਫ ਐਡ ਪਾਉਣਾ ਹੈ, ਬਾਕੀ ਜਾਣਕਾਰੀ ਤੁਸੀਂ ਆਪ ਲੈਣੀ ਹੈ। ਅਗਲਾ ਰਿਸ਼ਤਾ ਨੋਟ ਕਰੋ ਜੀ। ਸੈਣੀ ਸਿੱਖ ਲੜਕਾ, ਇਹ ਲੜਕਾ ਪੱਗ ਬੰਨ੍ਹਦਾ ਹੈ, ਲੁਧਿਆਣਾ, ਵਰਕ ਪਰਮਿਟ ਤੇ ਸੈਲਡਨ ਕੈਨੇਡਾ, ਪੀਆਰ ਅੰਡਰ ਪ੍ਰੋਸੈਸ, ਜਨਮ 1995, ਕੱਦ 5 ਫੁੱਟ 8 ਇੰਚ, ਸਟੱਡੀ ਬੀਕਾਮ ਇੰਡੀਆ ਤੋਂ, ਇੰਟਰਨੈਸ਼ਨਲ ਬਿਜ਼ਨਸ ਮੈਨੇਜਮੈਂਟ ਕੈਨੇਡਾ ਤੋਂ। ਕੈਨੇਡਾ ਵਿੱਚ 5 ਤੋਂ 6 ਲੱਖ ਪ੍ਰਤੀ ਮਹੀਨਾ ਆਮਦਨ ਹੈ ਜੀ ਇਹਨਾਂ ਦੀ। ਸੰਪਰਕ ਨੰਬਰ 98153 37987। ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ, ਦਿਓਲ ਗੋਤ, ਰੋਪੜ ਏਰੀਆ, ਜਨਮ 1994, ਕੱਦ 5 ਫੁੱਟ 3 ਇੰਚ, ਤਲਾਕਸ਼ੁਦਾ, ਸਟੱਡੀ ਕੰਪਿਊਟਰ, ਆਈਟੀਆਈ, ਡੀ ਫਾਰਮੇਸੀ ਅਤੇ ਸਟਿਚਿੰਗ ਕੋਰਸ, ਸਟਿਚਿੰਗ ਅਤੇ ਘਰ-ਬਾਰ ਦੇ ਸਾਰੇ ਕੰਮ ਚੰਗੀ ਤਰ੍ਹਾਂ ਜਾਣਦੀ ਹੈ ਜੀ। ਸੰਪਰਕ ਨੰਬਰ ਹੈ 76278 93779। ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਜਗਦੀਪ ਸਿੰਘ ਜੱਟ ਸਿੱਖ ਲੜਕਾ, ਖੰਨਾ ਏਰੀਆ, ਜਨਮ 1995, ਕੱਦ 5 ਫੁੱਟ 11 ਇੰਚ, ਸਟੱਡੀ ਗ੍ਰੈਜੂਏਟ ਅਤੇ ਸਟੈਨੋਗ੍ਰਾਫਰ ITI। ਸੰਪਰਕ ਨੰਬਰ ਹੈ 81980 33608। ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਗੁਰਸਿੱਖ ਜੱਟ ਸਿੱਖ ਲੜਕਾ, ਰਾਏਕੋਟ, ਲੁਧਿਆਣਾ ਏਰੀਆ, ਜਨਮ 1999, ਕੱਦ 5 ਫੁੱਟ 10 ਇੰਚ, ਪ੍ਰਾਪਰਟੀ 5 ਕਿੱਲੇ, ਖੇਤੀਬਾੜੀ ਕਰਦੇ ਹਨ। ਸੰਪਰਕ ਨੰਬਰ ਹੈ 76967 12256। ਅਗਲਾ ਰਿਸ਼ਤਾ ਨੋਟ ਕਰੋ ਜੀ। ਧਰਮਪ੍ਰੀਤ ਸਿੰਘ ਗੋਤ ਮਾਨ, USA, ਜਨਮ 2000, ਕੱਦ 5 ਫੁੱਟ 10 ਇੰਚ, ਸਟੱਡੀ ਹੋਟਲ ਮੈਨੇਜਮੈਂਟ। ਸੰਪਰਕ ਨੰਬਰ ਹੈ ਜੀ ਇਹਨਾਂ ਦਾ 98720 70373। ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਸਿੱਧੂ ਗੋਤ, ਬਠਿੰਡਾ ਏਰੀਆ, ਜਨਮ 1992, ਕੱਦ 5 ਫੁੱਟ 10 ਇੰਚ, ਪ੍ਰਾਪਰਟੀ 40 ਕਿੱਲੇ, ਦੋ ਭਰਾ। ਸੰਪਰਕ ਨੰਬਰ ਹੈ ਜੀ ਇਹਨਾਂ ਦਾ 93504 05476। ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਆਪਣੀ ਜਾਂਚ ਪੜਤਾਲ ਕਰਕੇ ਹੀ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਗੋਤ ਰਿਆੜ, PR Australia, Adelaide, ਜਨਮ 1995, ਕੱਦ 6 ਫੁੱਟ 3 ਇੰਚ, ਮਾਤਾ ਪਿਤਾ ਦਾ ਇਕੱਲਾ ਬੇਟਾ, ਜੌਬ ਫੀਲਡ ਇੰਜੀਨੀਅਰ, ਆਸਟ੍ਰੇਲੀਆ ਵਿੱਚ ਆਪਣਾ ਘਰ। ਸੰਪਰਕ ਨੰਬਰ ਹੈ 98150 94850। ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਸੁਖਮਨਪ੍ਰੀਤ ਸਿੰਘ ਜੱਟ ਸਿੱਖ ਲੜਕਾ, ਚਹਿਲ ਗੋਤ, ਲਾਡਲ, ਸੰਗਰੂਰ ਏਰੀਆ, ਜਨਮ 2002, ਕੱਦ 6 ਫੁੱਟ 2 ਇੰਚ, ਸਟੱਡੀ ਗ੍ਰੈਜੂਏਟ, ਪ੍ਰਾਪਰਟੀ 7 ਏਕੜ। ਸੰਪਰਕ ਨੰਬਰ ਹੈ 79732 84450। ਇਸ ਨੰਬਰ ਤੇ ਸੰਪਰਕ ਕਰਕੇ ਰਿਸ਼ਤੇ ਬਾਰੇ ਜਾਣਕਾਰੀ ਲੈ ਸਕਦੇ ਹੋ। ਰਜਿੰਦਰ ਸਿੰਘ ਜੱਟ ਸਿੱਖ ਲੜਕਾ, ਬਾਠ ਗੋਤ, ਜਨਮ 1996, ਕੱਦ 5 ਫੁੱਟ 5 ਇੰਚ, ਦੁਬਈ ਵਿੱਚ ਡਰਾਈਵਰੀ ਕਰਦਾ ਹੈ। ਸੰਪਰਕ ਨੰਬਰ ਹੈ ਜੀ 97798 81435। ਅਗਲਾ ਰਿਸ਼ਤਾ ਨੋਟ ਕਰੋ ਜੀ। ਹਰਪ੍ਰੀਤ ਕੌਰ ਘਾਰੂ, ਮਜ਼੍ਹਬੀ ਸਿੱਖ ਲੜਕੀ, PR Canada, ਜਨਮ 1995, ਕੱਦ 5 ਫੁੱਟ 8 inch, study computer program, job ITI network and ਅਤੇ ਐਡਮਨ। ਸੰਪਰਕ ਨੰਬਰ ਹੈ 30694397 7146। ਇਹ ਇਹਨਾਂ ਦਾ ਸੰਪਰਕ ਨੰਬਰ ਹੈ ਜੀ। ਇਹਦੇ ਤੋਂ ਤੁਸੀਂ ਇਹਨਾਂ ਤੋਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਜੱਟ ਸਿੱਖ ਲੜਕਾ, ਯੂਕੇ ਪੀਆਰ, ਹੁਸ਼ਿਆਰਪੁਰ ਏਰੀਆ, ਉਮਰ 47 ਸਾਲ, ਕੱਦ 5 ਫੁੱਟ 4 ਇੰਚ, ਅਨਮੈਰਿਡ ਹੈ ਜੀ। ਯੂਕੇ ਵਿੱਚ ਆਪਣਾ ਕਾਰੋਬਾਰ ਹੈ। ਸੰਪਰਕ ਨੰਬਰ ਹੈ ਜੀ ਇਹਨਾਂ ਦਾ 99687 80288। ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਆਪਣੀ ਜਾਂਚ ਪੜਤਾਲ ਕਰਕੇ ਹੀ ਕਰੋ ਜੀ। ਸਾਡਾ ਕੰਮ ਸਿਰਫ ਐਡ ਪਾਉਣਾ ਹੈ, ਬਾਕੀ ਜਾਣਕਾਰੀ ਤੁਸੀਂ ਆਪ ਲੈਣੀ ਹੈ, ਤੁਹਾਡੀ ਆਪਣੀ ਜ਼ਿੰਮੇਵਾਰੀ ਹੋਵੇਗੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕਰਨਦੀਪ ਸਿੰਘ ਫਰਵਾਨ ਟਾਂਕ ਛਤਰੀ ਛੀਂਬਾ ਸਿੱਖ ਲੜਕਾ, ਦੇਹਰਾਦੂਨ ਉੱਤਰਾਖੰਡ, ਜਨਮ 1994, ਕੱਦ 5 ਫੁੱਟ 7 ਇੰਚ, ਸਟੱਡੀ BCom graduate, ਆਪਣਾ ਇਲੈਕਟ੍ਰੋਨਿਕਸ ਦਾ ਕਾਰੋਬਾਰ। ਸੰਪਰਕ ਨੰਬਰ ਹੈ ਜੀ 98971 18372। ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਮਗੜੀਆ ਸਿੱਖ ਲੜਕਾ, ਪੀਆਰ ਕੈਨੇਡਾ ਬਰੈਂਪਟਨ, ਜਨਮ 1995, ਕੱਦ 5 ਫੁੱਟ 11 inch, study post secondary diploma system analysis, ਸਰਕਾਰੀ ਨੌਕਰੀ special police constable Peel police, property 6 ਏਕੜ, ਇੰਡੀਆ ਵਿੱਚ ਵਧੀਆ ਕੋਠੀ। ਸੰਪਰਕ ਨੰਬਰ ਹੈ ਜੀ 98774 58794, +1 647 655 2615। ਇਹ ਇਹਨਾਂ ਦੇ ਸੰਪਰਕ ਨੰਬਰ ਨੇ ਜੀ। ਇਹਦੇ ਤੇ ਤੁਸੀਂ ਇਹਨਾਂ ਤੋਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੈ ਰਾਣਾ ਠਾਕੁਰ ਰਾਜਪੂਤ ਲੜਕਾ, ਚੰਡੀਗੜ੍ਹ, ਜਨਮ 1980, ਕੱਦ 5 ਫੁੱਟ 8 ਇੰਚ, ਸਟੱਡੀ ਗ੍ਰੈਜੂਏਟ, 15 ਤੋਂ 20 ਲੱਖ ਪ੍ਰਤੀ ਸਾਲ ਆਮਦਨ ਇਹਨਾਂ ਦੀ। ਸੰਪਰਕ ਨੰਬਰ ਹੈ ਜੀ 97795 59606। ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਢਿੱਲੋਂ ਗੋਤ, ਮਲਵਈ, ਫਾਜ਼ਿਲਕਾ, ਜਨਮ 1997, ਕੱਦ 6 ਫੁੱਟ, ਪੰਜਾਬ ਪੁਲਿਸ ਦੇ ਵਿੱਚ ਬਤੌਰ ਕਾਂਸਟੇਬਲ ਜੌਬ ਕਰਦਾ ਹੈ, ਪ੍ਰਾਪਰਟੀ 3 ਏਕੜ। ਸੰਪਰਕ ਨੰਬਰ ਹੈ ਜੀ ਇਹਨਾਂ ਦਾ 95699 95600। ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ ਰਾਮਦਾਸੀਆ ਸਿੱਖ ਲੜਕੀ, ਫਰੀਦਕੋਟ ਏਰੀਆ, ਜਨਮ 2002, ਕੱਦ 5 ਫੁੱਟ 7 ਇੰਚ, ਸਟੱਡੀ BCA। ਸੰਪਰਕ ਨੰਬਰ ਹੈ ਜੀ 75899 18935। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਵਿੱਕੀ ਬਾਂਸਲ ਹਿੰਦੂ ਲੜਕਾ, ਮੌੜ ਮੰਡੀ, ਬਠਿੰਡਾ ਏਰੀਆ, ਜਨਮ 1986, ਕੱਦ 5 ਫੁੱਟ 11 ਇੰਚ, ਸਟੱਡੀ ਬੀਟੈਕ ਅਤੇ MCA, job government computer teacher, 80,000 ਪ੍ਰਤੀ ਮਹੀਨਾ ਸੈਲਰੀ ਹੈ ਜੀ ਇਹਨਾਂ ਦੀ। ਸੰਪਰਕ ਨੰਬਰ ਹੈ 98725 77973। ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਰਿਸ਼ਤਾ ਆਪਣੀ ਜਾਂਚ ਪੜਤਾਲ ਕਰਕੇ ਹੀ ਕਰੋ ਜੀ। ਸਾਡਾ ਕੰਮ ਸਿਰਫ ਐਡ ਪਾਉਣਾ ਹੈ, ਬਾਕੀ ਜਾਣਕਾਰੀ ਤੁਸੀਂ ਆਪ ਲੈਣੀ ਹੈ। ਅਗਲਾ ਰਿਸ਼ਤਾ ਨੋਟ ਕਰੋ ਜੀ।
ਜੱਟ ਸਿੱਖ ਲੜਕਾ, ਬਰਾੜ ਗੋਤ, ਫਰੀਦਕੋਟ ਏਰੀਆ, ਜਰਮਨ, ਜਨਮ 1995, ਕੱਦ 5 ਫੁੱਟ 9 ਇੰਚ, ਲੜਕਾ ਜਰਮਨ ਵਿੱਚ ਸੈਟਲਡ ਹੈ। ਸੰਪਰਕ ਨੰਬਰ ਹੈ ਜੀ ਇਹਨਾਂ ਦਾ 77876 49776। ਅਗਲਾ ਰਿਸ਼ਤਾ ਨੋਟ ਕਰੋ ਜੀ। ਜਤਿੰਦਰਪਾਲ ਸਿੰਘ ਜੱਟ ਸਿੱਖ ਲੜਕਾ, ਭੁੱਲਰ ਗੋਤ, ਬਰਨਾਲਾ ਏਰੀਆ, ਜਨਮ 1995, ਕੱਦ 5 ਫੁੱਟ 9 ਇੰਚ, ਪ੍ਰਾਪਰਟੀ 6 ਏਕੜ, ਲੜਕਾ ਕੁਵੈਤ ਵਿੱਚ ਡਰਾਈਵਰੀ ਕਰਦਾ ਹੈ। ਹੁਣ ਲੜਕਾ ਇੰਡੀਆ ਆਇਆ ਹੋਇਆ ਹੈ। ਸੰਪਰਕ ਨੰਬਰ ਹੈ ਜੀ ਇਹਨਾਂ ਦਾ 94172 69629। ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ ਜੱਟ ਸਿੱਖ ਲੜਕੀ, ਬਰਨਾਲਾ ਏਰੀਆ, ਜਨਮ 1995, ਕੱਦ 5 ਫੁੱਟ 3 inch, study MSc, gold medalist, ਮਾਤਾ ਪਿਤਾ ਦੀ ਇਕੱਲੀ ਬੇਟੀ ਹੈ ਜੀ। ਬਤੌਰ ਅਸਿਸਟੈਂਟ ਪ੍ਰੋਫੈਸਰ ਮੋਹਾਲੀ ਵਿਖੇ ਜੌਬ ਕਰਦੀ ਹੈ। ਸੰਪਰਕ ਨੰਬਰ ਹੈ ਜੀ ਇਹਨਾਂ ਦਾ 81469 19801। ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਟਿੰਕੂ ਬਾਂਸਲ ਹਿੰਦੂ ਲੜਕਾ, ਮੌੜ ਮੰਡੀ, ਬਠਿੰਡਾ, ਜਨਮ 1985, ਕੱਦ 5 ਫੁੱਟ 11 ਇੰਚ, ਸਟੱਡੀ ਗ੍ਰੈਜੂਏਟ, ਸੈਂਟਰੀ ਅਤੇ ਬੋਰਿੰਗ ਦਾ ਬਿਜ਼ਨਸ ਕਰਦੇ ਹਨ। ਸੰਪਰਕ ਨੰਬਰ ਹੈ ਜੀ 98725 77973। ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਮਗੜੀਆ ਸਿੱਖ ਲੜਕਾ, ਸੱਗੂ ਗੋਤ, ਅੰਮ੍ਰਿਤਸਰ ਸਾਹਿਬ, ਜਨਮ 1996, ਕੱਦ 5 ਫੁੱਟ 10 ਇੰਚ, ਸਟੱਡੀ ਬੀਕਾਮ, ਯੂਰਪ ਵਿੱਚ ਜੌਬ ਕਰਦਾ ਹੈ। ਸੰਪਰਕ ਨੰਬਰ ਹੈ 94170 03850। ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ ਜੱਟ ਸਿੱਖ ਲੜਕੀ, ਬਰਨਾਲਾ ਏਰੀਆ, ਕੈਨੇਡਾ ਸਿਟੀਜ਼ਨ, ਸਰੀ ਵੈਨਕੂਵਰ, ਜਨਮ 1994, ਕੱਦ 5 ਫੁੱਟ 6 inch, study master in health administration and bachelor in dental surgery and going to enroll for dental hygiene soon. ਸੰਪਰਕ ਨੰਬਰ ਹੈ ਜੀ 70180 67913। ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਸੁਖਪ੍ਰੀਤ ਸਿੰਘ ਜੱਟ ਸਿੱਖ ਲੜਕਾ, ਪਿੰਡ ਬਲੋਚਾਂ, ਫਰੀਦਕੋਟ ਏਰੀਆ, ਜਨਮ 1998, ਪ੍ਰਾਪਰਟੀ 5 ਕਿੱਲੇ, ਖੇਤੀਬਾੜੀ ਅਤੇ ਨੈਸਲੇ ਸੈਂਟਰ ਦੁੱਧ ਡੇਅਰੀ ਦਾ ਕਾਰੋਬਾਰ ਕਰਦੇ ਹਨ। ਸੰਪਰਕ ਨੰਬਰ ਹੈ ਜੀ ਇਹਨਾਂ ਦਾ 88375 55136, 85590 75029। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਸੰਧੂ ਗੋਤ, ਛੋਟੀ ਹੈਬੋਵਾਲ, ਲੁਧਿਆਣਾ ਏਰੀਆ, ਜਨਮ 1995, ਕੱਦ 6 ਫੁੱਟ, ਪ੍ਰਾਈਵੇਟ ਜੌਬ ਕਰਦਾ ਹੈ ਤੇ ਦੁੱਧ ਦੀ ਡੇਅਰੀ ਹੈ ਲੁਧਿਆਣੇ। ਸੰਪਰਕ ਨੰਬਰ ਹੈ ਜੀ 99688 99717। ਅਗਲਾ ਰਿਸ਼ਤਾ ਨੋਟ ਕਰੋ ਜੀ।
ਜੱਟ ਸਿੱਖ ਲੜਕਾ, ਅੰਮ੍ਰਿਤਧਾਰੀ ਪਰਿਵਾਰ, 7 ਸਾਲਾਂ ਤੋਂ USA ਰਹਿ ਰਿਹਾ ਹੈ, ਕਪੂਰਥਲਾ ਏਰੀਆ, ਜਨਮ 1992, ਕੱਦ 5 ਫੁੱਟ 9 ਇੰਚ, ਸਟੱਡੀ MSc IT। ਲੜਕੇ ਨੇ 2 ਮਹੀਨਿਆਂ ਤੱਕ ਇੰਡੀਆ ਆਉਣਾ ਹੈ। USA ਵਿੱਚ ਡਰਾਈਵਰੀ ਕਰਦਾ ਹੈ, ਪ੍ਰਾਪਰਟੀ 15 ਏਕੜ। ਸੰਪਰਕ ਨੰਬਰ ਹੈ ਜੀ 96464 00374। ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ, ਸੰਗਰੂਰ ਏਰੀਆ, ਸਿਟੀਜ਼ਨ ਕੈਨੇਡਾ, ਜਨਮ 1999, ਕੱਦ 5 ਫੁੱਟ 4 inch, study plus 2, medical from India, higher study in biotech from Canada। ਸੰਪਰਕ ਨੰਬਰ ਹੈ ਜੀ 97793 13714, 98769 35980। ਇਹਨਾਂ ਫੋਨ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਮੰਗਲ ਸਿੰਘ ਰਾਮਗੜੀਆ ਸਿੱਖ ਲੜਕਾ, ਵਿਰਦੀ ਗੋਤ, ਤਰਨਤਾਰਨ ਸਾਹਿਬ ਏਰੀਆ, ਜਨਮ 1994, ਕੱਦ 5 ਫੁੱਟ 8 ਇੰਚ, ਸਟੱਡੀ MA ਅਤੇ ਗਿਆਨੀ, ਇੰਡੀਅਨ ਆਰਮੀ ਦੇ ਵਿੱਚ ਸਰਕਾਰੀ ਜੌਬ ਕਰਦੇ ਹਨ। ਸੰਪਰਕ ਨੰਬਰ ਹੈ ਜੀ ਇਹਨਾਂ ਦਾ 98799 08527, 81462 47024। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਔਲਖ ਗੋਤ, ਰਸੂਲਪੁਰ, ਮਲੇਰ ਕੋਟਲਾ ਏਰੀਆ, ਉਮਰ 24 ਸਾਲ, ਕੱਦ 6 ਫੁੱਟ 3 ਇੰਚ, ਸਟੱਡੀ MSc animation, ਆਪਣਾ ਕਾਰੋਬਾਰ, ਪ੍ਰਾਪਰਟੀ 10 ਏਕੜ। ਸੰਪਰਕ ਨੰਬਰ ਹੈ ਜੀ 99682 21196। ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਰਿਸ਼ਤਾ ਆਪਣੀ ਜਾਂਚ ਪੜਤਾਲ ਕਰਕੇ ਹੀ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਮਗੜੀਆ ਸਿੱਖ ਲੜਕਾ, ਸੱਗੂ ਗੋਤ, ਮੁੱਲਾਂਪੁਰ, ਲੁਧਿਆਣਾ ਏਰੀਆ, ਜਨਮ 1993, ਕੱਦ 5 ਫੁੱਟ 8 ਇੰਚ, ਕੰਪਿਊਟਰ ਜੌਬ ਕਰਦਾ ਹੈ। ਸੰਪਰਕ ਨੰਬਰ ਹੈ 84370 00279, 99143 69059। ਅਗਲਾ ਰਿਸ਼ਤਾ ਨੋਟ ਕਰੋ ਜੀ। ਕਸ਼ਯਪ ਰਾਜਪੂਤ ਮਹਿਰਾ ਲੜਕਾ, ਬਰਨਾਲਾ ਏਰੀਆ, ਜਨਮ 1993, ਕੱਦ 5 ਫੁੱਟ 3 inch, study graduate, computer course ਅਤੇ ITI। Civil ਹਸਪਤਾਲ ਬਰਨਾਲਾ ਵਿਖੇ ਸਰਕਾਰੀ ਜੌਬ ਕਰਦਾ ਹੈ। ਸੰਪਰਕ ਨੰਬਰ ਹੈ ਜੀ 98882 57399। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਸੈਣੀ ਸਿੱਖ ਲੜਕੀ, ਅਨੰਦਪੁਰ ਸਾਹਿਬ, ਵਰਕ ਪਰਮਿਟ ਤੇ ਕੈਨੇਡਾ, ਉਮਰ 23 ਸਾਲ, ਕੱਦ 5 ਫੁੱਟ 3 ਇੰਚ। ਸੰਪਰਕ ਨੰਬਰ ਹੈ ਜੀ 76528 84866। ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਜੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ।
ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਦਿਓਲ ਗੋਤ, ਲੁਧਿਆਣਾ ਏਰੀਆ, ਜਨਮ 1994, ਕੱਦ 5 ਫੁੱਟ 9 ਇੰਚ, ਪ੍ਰਾਪਰਟੀ 9 ਏਕੜ। ਸੰਪਰਕ ਨੰਬਰ ਹੈ ਜੀ 791 99784। ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ ਲੜਕੀ, ਅੰਮ੍ਰਿਤਸਰ ਸਾਹਿਬ, ਸਿਟੀਜ਼ਨ ਕੈਨੇਡਾ, ਜਨਮ 1990, ਕੱਦ 5 ਫੁੱਟ 1 inch, study nursing and RN nurse in Canada, ਤਲਾਕਸ਼ੁਦਾ, ਬਿਨਾਂ ਬੱਚੇ ਤੋਂ। ਸੰਪਰਕ ਨੰਬਰ ਹੈ ਜੀ 97156 801 6330। ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ।